ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਬੂਟਾ ਉੱਭੇ ਵਾਲਾ ਜੀ। ਆਹ ਵੀਡੀਓ ਆਪਣੇ ਪਿੰਡ ਤੋਂ ਬਣਾ ਰਿਹਾ ਜੀ, ਉੱਭੇ ਤੋਂ ਜੀ, ਬਲਵੀਰ ਸਿੰਘ ਮੈਂਬਰ ਦੇ ਘਰੋਂ ਬਣਾ ਰਿਹਾ ਜੀ, ਸਾਈਕਲ ਵਾਲਾ ਜੀ। ਉਹਨਾਂ ਦੇ ਘਰੇ ਪਹਿਲੇ ਸੂਏ ਮੈਂਸ ਆ ਜੀ। ਤੇ ਆਹ ਦੇਖੋ, ਸੀਲ ਸੂਲ ਪੂਰੀ ਆ ਜੀ। ਤੇ ਦੇਖੋ ਜੀ, ਦਰਮਿਆਨੀ ਹੈਗੀ ਆ ਜੀ, ਕੱਦ ਦਰਮਿਆਨਾ ਵਧੀਆ ਜੀ। ਇਹ ਮੀਣੀ ਮੈਂਸ ਦੀ ਉਹ ਹੈ ਝੋਟੀ ਇਹ ਜੀ, ਪਹਿਲੇ ਸੂਏ ਹੈ ਜੀ, ਠੀਕ ਆ। ਬਾਕੀ ਆਪਾਂ ਮਾਲਕਾਂ ਨਾਲ ਗੱਲਬਾਤ ਕਰਾ ਦਿੰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਜੀ?
ਹਾਂਜੀ, ਵਧੀਆ ਜੀ, ਵਧੀਆ।
ਠੀਕ ਹੈ ਜੀ। ਕਿੰਨਵੇਂ ਸੂਏ ਜੀ ਇਹ?
ਇਹ ਪਹਿਲੇ ਸੂਏ ਜੀ ਆਪਣੇ ਕੋਲ।
ਅੱਛਾ ਜੀ।
ਆ ਪਾਲੀ ਹੈ, ਘਰੋਂ ਪਾਲੀ ਹੈ।
ਘਰੋਂ ਬਾਹਰ ਬਾਈ। ਤੇ ਇਹਦੇ ਪਿੱਛੇ ਕੀ ਹੈ ਜੀ?
ਕੱਟਾ ਜੀ।
ਕੱਟਾ ਜੀ?
ਹਾਂਜੀ, ਕੱਟਾ।
ਠੀਕ ਹੈ ਜੀ ਬਾਈ। ਦੇਖੋ ਜੀ, ਆਹ ਕੱਟਾ ਜੀ ਪਿੱਛੇ ਇਹਦੇ, ਠੀਕ ਹੈ ਜੀ। ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਸੂਈ ਨੂੰ 20 ਕੁ ਦਿਨ ਹੋ ਗਏ।
20 ਦਿਨ ਹੋ ਗਏ?
ਹਾਂ, 20 ਦਿਨ ਹੋ ਗਏ।
ਅੱਛਾ ਜੀ। ਤੇ ਤੁਹਾਡਾ ਮੋਬਾਈਲ ਨੰਬਰ ਕਿੰਨਾ ਜੀ?
88376 76583।
ਅੱਛਾ ਜੀ।
88376 76583।
ਇਹ ਘਰ ਕਿੱਥੇ ਰਹਿ ਜਾਂਦਾ ਜੀ?
ਇਹ ਆਪਣਾ ਗੁਰਦੁਆਰੇ ਕੋਲ ਰਹਿ ਜਾਂਦਾ ਜੀ। ਅੱਛਾ ਜੀ। ਗੁਰੂ ਘਰ ਹੈ ਜੀ ਇੱਥੇ ਛੋਟਾ ਗੁਰੂ ਘਰ, ਉਹਦੇ ਕੋਲ ਰਹਿ ਜਾਂਦਾ।
ਠੀਕ ਹੈ ਜੀ।
ਉੱਥੋਂ ਪੁੱਛ ਲੈ, ਬਲਵੀਰ ਮੈਂਬਰ ਦੇ ਘਰੇ ਜਾਣਾ, ਸਾਈਕਲ ਵਾਲੇ ਦੇ।
ਠੀਕ ਹੈ, ਠੀਕ ਹੈ ਜੀ।
ਹਾਂ। ਇਹ ਆਪਣੇ ਕੋਲ ਘਰੋਂ ਪਾਲੀ ਹੋਈ ਝੋਟੀ ਆ, ਸੀਲ ਆ ਪੂਰੀ, ਵੀ ਐ ਨਹੀਂ ਹੈਗਾ, ਜਵਾਕ ਵੀ ਚੋ ਸਕਦਾ, ਕੋਈ ਦਿੱਕਤ ਨਹੀਂ।
ਠੀਕ ਹੈ ਜੀ ਬਾਈ।
ਹਾਂ, ਚਾਰ ਵਾਰੀ ਚੋ ਕੇ ਅਗਲਾ ਤਾਂ ਤਸੱਲੀ ਕਰਕੇ ਲਿਜਾਵੇ।
ਹਾਂ, ਹਾਂ।
ਹੈਂ, ਅਗਲੇ ਨੇ ਰੁਪਈਆ ਲਾਉਣਾ, ਆਪਾਂ ਮੈਂਸ ਵੇਚਣੀ ਆ।
ਵੇਚਣੀ।
ਠੀਕ ਹੈ, ਹਾਂ। ਆਪਣੇ ਕੋਲੇ ਸਾਹਮਣੇ ਖੜਾ ਪਸ਼ੂ, ਠੀਕ ਹੈ, ਕੋਈ ਚੱਕਰ ਨਹੀਂ, ਅਗਲਾ ਚਾਰ ਵਾਰੀ ਚੋ ਕੇ ਲਿਜਾਵੇ, ਜਿੱਥੇ ਦੋ ਵਾਰੀ ਚੋਣ।
ਹਾਂ, ਹਾਂਜੀ, ਹਾਂਜੀ, ਦੇਖੋ ਨਾ, ਕੱਦ ਦਰਮਿਆਨਾ ਜੀ ਭਾਵੇਂ। ਤੇ ਉਹ ਆ, ਰੇਟ ਰੂਟ ਬਾਈ ਕੀ ਆ?
ਰੇਟ ਤਾਂ ਜੀ ਆਪਾਂ ਕੋਈ ਨਾ ਫੋਨ ਤੇ ਕਰ ਲਾਂਗੇ।
ਅੱਛਾ ਜੀ।
ਹਾਂ, ਮਾਣ ਤਾਣ ਕਰਦੇ ਆਂ, ਕੋਈ ਨਾ ਫੋਨ ਤੇ ਕਰ ਲਾਂਗੇ ਰੇਟ ਰੂਟ।
ਠੀਕ ਹੈ ਜੀ।
ਹਾਂ, ਇਹ ਮੰਨ ਇਹਦੀ ਮਾਂ ਮੀਣੀ ਸੀ ਪਹਿਲਾਂ, ਉਹਦੇ ਥੱਲੇ ਹੈਗਾ 16-17 ਲੀਟਰ ਦੁੱਧ।
ਠੀਕ ਹੈ ਬਾਈ।
ਹਾਂ, ਉਹਦੀ ਅਸੀਂ ਕੱਟੀ ਰੱਖ ਲਈ ਸੀ ਉਦੋਂ, ਠੀਕ। ਵੀ ਮੈਂਸ ਵੇਚਤੀ ਸੀ ਅਸੀਂ।
ਹਾਂ, ਠੀਕ ਹੈ ਜੀ।
ਹਾਂ।
ਤੇ ਦੇਖੋ ਮਿੱਤਰੋ, ਸੀਲ ਪੂਰਾ ਹੈ, ਕੋਈ
ਸੀਲ ਆ ਪਸ਼ੂ, ਕੋਈ ਚੱਕਰ ਨਹੀਂ ਹੈਗਾ।
ਹਾਂਜੀ।
ਜੇ ਮਰਜੀ।
ਹਾਂਜੀ, ਠੀਕ ਹੈ ਜੀ। ਧੰਨਵਾਦ, ਧੰਨਵਾਦ।